ਛੱਬੀ ਜਨਵਰੀ ਨੂੰ ਦੇਸ਼ ਦੀ ਰਾਜਧਾਨੀ ਦਿੱਲੀ ਵਿਖੇ ਪੰਜਾਬ ਦੀਆਂ ਝਾਂਕੀਆਂ ਨੂੰ ਨਾ ਪ੍ਰਦਰਸ਼ਨ ਕਰਨ ਕਾਰਨ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੀਆਂ ਝਾਂਕੀਆਂ ਨੂੰ ਹੁਣ ਸੂਬੇ ਭਰ ਵਿੱਚ ਲਿਜਾ ਕੇ ਲੋਕਾਂ ਨੂੰ ਦਿਖਾਈਆਂ ਜਾ ਰਹੀਆਂ ਹਨ। ਇਸੇ ਦੌਰਾਨ ਜ਼ਿਲ੍ਹਾ ਮੋਹਾਲੀ ਦੇ ਸ਼ਹਿਰ ਕੁਰਾਲੀ ਤੋਂ ਝਾਂਕੀਆਂ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਪੰਜਾਬ ਦੇ ਯੋਧਿਆਂ ਦੇ ਦਰਸਾਉਂਦੀਆਂ ਮਾਈ ਭਾਗੋ, ਸ਼ਕਤੀ ਕਲਾ ਅਤੇ ਹੋਰ ਸੂਬੇ ਦੇ ਵਿਕਾਸ ਸੰਬੰਧੀ ਬਣਾਈਆਂ ਝਾਂਕੀਆਂ ਨੂੰ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਪੂਰੇ ਸੂਬੇ ਵਿੱਚ ਘੁੰਮਣਗੀਆਂ। ਇਸ ਸੰਬੰਧੀ ਮੌਕੇ ਤੇ ਆਪ ਦੇ ਆਗੂ ਜੋਧਾ ਸਿੰਘ ਮਾਨ, ਕੌਂਸਲਰ ਬਹਾਦਰ ਸਿੰਘ ਓਕੇ, ਚੇਅਰਮੈਨ ਹਰੀਸ਼ ਕੁਮਾਰ ਅਤੇ ਹੋਰ ਕਈ ਆਗੂ ਮੌਜੂਦ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਝਲਕੀਆਂ ਤੇ ਕੀ ਕਹਿ ਰਹੇ ਨੇ ਆਗੂ।
ਅਸੀਂ ਭਗਵੰਤ ਮਾਨ ਜੀ, ਸਾਡੇ ਸੀਐਮ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ, ਜਿਹੜੇ ਜੇ ਉਹਨਾਂ ਨੇ ਉੱਥੇ ਨਹੀਂ ਦਿਖਾਈਆਂ ਤਾਂ ਜੋ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਲੋਕ ਦੇਖ ਰਹੇ ਨੇ ਉਹਨਾਂ ਝਾਕੀਆਂ ਨੂੰ, ਔਰ ਭਗਵੰਤ ਮਾਨ ਦਾ ਧੰਨਵਾਦ ਵੀ ਕੀਤਾ ਜਾ ਰਿਹਾ।
ਜੋਧਾਵਾਨ ਜੀ, ਸੁਨੇਹਾ ਸੁਨੇਹਾ ਕੀ ਜਾਏਗਾ ਲੋਕਾਂ ਦੇ ਵਿੱਚ ਜੀ?
ਸੁਨੇਹਾ ਇਹੀ ਜਾਏਗਾ ਵੀ ਜਿਹੜੀ ਸਰਕਾਰ ਹੈ, ਵੈਸੇ ਤਾਂ ਲੋਕਾਂ ਨੂੰ ਪਤਾ ਹੀ ਹੈ, ਇਹੀ ਪਤਾ ਲੱਗਦਾ ਵੀ ਸਾਡੇ ਸ਼ਹੀਦਾਂ ਦੀ ਕਿੰਨੀ ਕੁ ਉਹ ਕਰਦੇ ਆ। ਇਹਨਾਂ ਨੇ ਫਿਰ ਵੀ ਕਿਹਾ ਸੀ ਉੱਥੇ ਆ ਜਾਓ, ਇੱਥੇ ਆ ਜਾਓ, ਕਿਉਂਕਿ ਅਸੀਂ ਇਹ ਨਹੀਂ ਆਪਣੇ ਸਾਡੇ ਸ਼ਹੀਦਾਂ ਨੂੰ ਰਿਜੈਕਟ ਨਹੀਂ ਕਰਨਾ ਚਾਹੁੰਦੇ, ਅਸੀਂ ਸਾਡੇ ਜਿਹੜੇ ਵਿਰਾਸਤਾਂ ਨੂੰ ਰਿਜੈਕਟ ਨਹੀਂ ਕਰਨਾ ਚਾਹੁੰਦੇ। ਤੇ ਸੁਨੇਹਾ ਇਹੀ ਜਾਂਦਾ ਹੈ ਕਿ ਭਗਵੰਤ ਮਾਨ ਜੀ ਸਾਡੇ ਸ਼ਹੀਦਾਂ ਦਾ, ਸਾਡੀ ਵਿਰਾਸਤ ਦਾ ਬਹੁਤ ਵੱਡਾ ਸਤਿਕਾਰ ਕਰਦੇ ਆ।
ਅ, ਬਹਾਦਰ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਗੇ ਅ, ਕੁਰਾਲੀ ਦੇ ਵਿੱਚ ਸਨਮਾਨ ਕੀਤਾ ਗਿਆ ਹੈ ਜੀ?
ਮੂੰਹ ਤੋੜ ਜਵਾਬ ਹੈ ਇਹ ਕੇਂਦਰ ਸਰਕਾਰ ਨੂੰ ਅਹ, ਕੀ ਕਿਸ ਤਰ੍ਹਾਂ ਦਾ ਤੁਸੀਂ?
ਇਹ ਸੀਐਮ ਇਹ ਕੇਂਦਰ ਕੇਂਦਰ ਦੀਆਂ ਜਿਹੜੀਆਂ ਗਲਤ ਨੀਤੀਆਂ ਜੀ, ਜਿਹੜੇ ਸਾਡੇ ਸੂਬੇ ਨੂੰ ਅਣਗੌਲਿਆ ਕੀਤਾ ਗਿਆ ਹੈ ਜੀ, ਕਿਉਂਕਿ ਇਹ ਸਾਡਾ ਸਰਹੱਦੀ ਰਾਜ ਹੈ ਜੀ ਔਰ ਸਾਡਾ ਪੰਜਾਬ ਪੂਰੇ ਦੇਸ਼ ਨੂੰ ਅੰਨ ਵੀ ਦਿੰਦਾ। ਔਰ ਅਸੀਂ ਬਹੁਤ ਧੰਨਵਾਦੀ ਹਾਂ ਮਾਨ ਸਾਹਿਬ ਦੇ, ਆਪਣੇ ਮੰਤਰੀ ਸਾਹਿਬ ਦੇ, ਕੈਬਨਿਟ ਮ- ਮੰਤਰੀ ਸਾਡੇ ਅਨਮੋਲ ਗਗਨ ਮਾਨ ਜੀ ਦੇ, ਜਿਨ੍ਹਾਂ ਦੀ ਬਦੌਲਤ ਸਾਡੇ ਹਲਕਾ ਖਰੜ ਦੇ ਲੋਕਾਂ ਨੂੰ ਇਹ ਜਿਹੜੀ ਝਾਕੀ ਹੈ ਸਾਡੀ ਗਣਤੰਤਰ ਦਿਵਸ ਪਰੇਡ ਦੇ ਵਿੱਚ ਸ਼ਾਮਲ ਹੋਣੀ ਸੀ।
ਬਹਾਦਰ ਜੀ, ਦੇਖੋ, ਬਹੁਤ ਮਿਹਨਤ ਦੇਖਣ ਨੂੰ ਮਿਲਦੀ ਹੈਗੀ ਹੈ ਇਹਨਾਂ ਨੂੰ ਝਾਕੀਆਂ ਨੂੰ ਸ਼ਾਮਲ ਨਾ ਕਰਕੇ ਜੋ ਮੋਦੀ ਸਰਕਾਰ ਨੇ ਗਲਤ ਫੈਸਲਾ ਲਿਆ, ਤੇ ਹੁਣ ਜੋ ਮਾਨ ਸਾਹਿਬ ਨੇ ਕਿਹਾ ਵੀ ਇਹ ਪਿੰਡ ਪਿੰਡ ਘੁਮਾਵਾਂਗੇ, ਸ਼ਹਿਰ ਸ਼ਹਿਰ ਪੰਜਾਬ ਦੇ, ਕਿਵੇਂ ਦਾ ਜਵਾਬ ਲੱਗਦਾ ਹੈ ਤੁਹਾਨੂੰ?
ਸਰ, ਇਹ ਬਹੁਤ ਵਧੀਆ ਲੋਕਾਂ ਦੇ ਜਿਹੜੇ ਮਨਾਂ ਨੂੰ ਸੱਟ ਲੱਗੀ ਹੈ ਜੀ ਕਿ ਸਾਡੇ ਸੂਬੇ ਨੂੰ ਉੱਥੇ ਇੱਕ ਥਾਂ ਨਹੀਂ ਮਿਲੀ ਸੈਂਟਰ ਦੇ ਵਿੱਚ ਜਾਂ ਲੋਕਾਂ ਨੂੰ ਉੱਥੇ ਦਿਖਾਉਣ ਦੇ ਲਈ। ਔਰ ਅਸੀਂ ਤਾਂ ਇਹਦੇ ਨਾਲ ਥੋੜ੍ਹਾ ਜਿਹਾ ਸਕੂਨ ਮਹਿਸੂਸ ਕਰਦੇ ਹਾਂ ਕਿ ਸਾਡੀ ਪਬਲਿਕ ਨੂੰ ਥੋੜ੍ਹਾ ਸਕੂਨ, ਮਾਨ ਸਾਹਿਬ ਨੇ ਸਾਡੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਹੈ ਜੀ। ਧੰਨਵਾਦ।
ਚੇਅਰਮੈਨ ਸਾਹਿਬ, ਕੀ ਲੱਗਦਾ ਹੈ, ਮੂੰਹ ਤੋੜ ਜਵਾਬ ਹੈ ਇਹ ਮਾਨ ਸਾਹਿਬ ਦਾ?
ਦੇਖੋ, ਇਹ ਮੂੰਹ ਤੋੜ ਜਵਾਬ ਹੈ ਜੀ। ਇਹ ਕੇਂਦਰ ਸਰਕਾਰ ਨੇ ਹਮੇਸ਼ਾ ਹੀ ਪਰ- ਅਹ ਪੰਜਾਬ ਨੂੰ ਦੱਬਿਆ ਹੈ ਔਰ ਪੰਜਾਬ ਨੇ ਹਮੇਸ਼ਾ ਹੀ ਲੀਡ ਕੀਤੀ ਹੈ ਦੇਸ਼ ਨੂੰ। ਚਾਹੇ ਮੈਂ ਪਹਿਲਾਂ ਵੀ ਦੱਸਿਆ, ਚਾਹੇ ਕੁਰਬਾਨੀਆਂ ਦੀ ਗੱਲ ਹੋਵੇ, ਚਾਹੇ ਵਿਕਾਸ ਦੀ ਗੱਲ ਹੋਵੇ, ਚਾਹੇ ਹੋਰ ਕਿ- ਹੋਰ ਕਿਸੇ ਵੀ ਪੱਖ ਦੀ ਗੱਲ ਕਰੀਏ, ਚਾਹੇ ਖੇਡਾਂ ਦੀ ਗੱਲ ਕਰ ਲਈ ਚਾਹੇ ਆਪਾਂ ਜੀ। ਜਿਹੜੀਆਂ ਇਹ ਝਾਂਕੀਆਂ, ਇਹਨਾਂ ਝਾਂਕੀਆਂ ਨੂੰ ਦੇਖਣ ਵਾਸਤੇ ਪਹਿਲਾਂ ਲੋਕੀ ਜਾਂਦੇ ਸੀ ਦਿੱਲੀ ਲਾਲ ਕਿਲ੍ਹੇ ਦੇ ਵਿੱਚ। ਉਹ ਮਾਨ ਸਾਹਿਬ ਦੇ ਉਪਰਾਲੇ ਗੱਲ ਦੀ, ਸਾਡੇ ਕੈਬਨਿਟ ਮੰਤਰੀ ਸਾਡੇ ਭੈਣ ਅਨਮੋਲ ਗਗਨ ਮਾਨ ਜੀ ਦੇ ਵਿਸ਼ੇਸ਼ ਉਪਰਾਲੇ ਦੀ ਗੱਲ ਦੀ ਇਹ ਝਾਂਕੀਆਂ ਹੁਣ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰ ਸ਼ਹਿਰ ਦਿਖਾਈ ਜਾਵੇਗੀ ਤੇ ਲੋਕ ਵੀ ਦੇਖੋ ਵੀ ਕਿੰਨੀ ਭੀੜ ਲੱਗੀ ਵੀ ਹੈ ਤੇ ਲੋਕ ਵੀ ਇਹ 'ਚ ਬੜਾ ਮਾਣ ਮਹਿਸੂਸ ਕਰ ਰਹੇ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਕੁਰਾਲੀ।